ਤਰਨਤਾਰਨ ਪੁਲਿਸ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ। ਪਿਛਲੇ ਦਿਨੀ ਆਟੋ ਚਾਲਕ ਦਾ ਭੇਤ ਭਤੇ ਹਾਲਾਤ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਕਤਲ ਕਰਕੇ ਉਹਦੀ ਲਾਸ਼ ਜਿਹੜੀ ਆ ਉਹ ਸੁੱਟ ਦਿੱਤੀ ਗਈ ਸੀ ਲੋਕਾਂ ਵੱਲੋਂ ਤੇ ਬਹੁਤ ਜਿਹੜਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਇਸ ਵਿੱਚ ਡਰ ਦਾ ਮਾਹੌਲ ਬਣਿਆ ਸੀ ਤਰਨਤਾਰਨ ਦੇ ਵਿੱਚ ਆਟੋ ਚਾਲਕਾਂ ਦਾ। ਆਟੋ ਚਾਲਕਾਂ ਨੂੰ ਇੱਥੋਂ ਤੱਕ ਡਰ ਦਾ ਮਾਹੌਲ ਬਣਿਆ ਕਿ ਰਾਤ ਬਰਾਤ ਜਾਂ ਸਵੇਰੇ ਸਵੇਰੇ ਕੋਈ ਵੀ ਜਿਹੜਾ ਆ ਉਹ ਆਪਣੇ ਘਰੋਂ ਨਿਕਲਣ ਲਈ ਡਰ ਕਰਦਾ ਸੀ। ਪਰ ਤਰਨਤਾਰਨ ਦੀ ਜਿਹੜੀ ਆ ਪੁਲਿਸ ਨੇ ਕਾਫੀ ਜਿਹੜੀ ਆ ਮਿਹਨਤ ਕਰਨ ਦੇ ਬਾਅਦ ਇਸ ਜਿਹੜੀ ਅੰਨੇ ਕਤਲ ਦੀ ਗੁੱਥੀ ਨੂੰ ਜਿਹੜਾ ਸੁਲਝਾ ਦਿੱਤਾ ਗਿਆ ਆ। ਤੇ ਆਓ ਆਪਾਂ ਐਸਐਸਪੀ ਸਾਹਿਬ ਦੇ ਦਫ਼ਤਰ ਦੇ ਵਿੱਚ ਐਸਪੀ ਸਾਹਿਬ ਨੇ, ਅੰਗਰੇਜ਼ ਸਿੰਘ ਹੋਣਾਂ ਨੇ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਆ ਤੇ ਕੀ ਦੱਸਦੇ ਨੇ ਤੇ ਕਿੱਦਾਂ ਇਹ ਕਤਲ ਕੀਤਾ ਸੀ, ਇਹ ਕੌਣ ਲੋਕ ਹਨ, ਆਓ ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਣਾ ਕਿ ਪਿਛਲੇ 5/9 ਨੂੰ ਇੱਕ ਲੇਡੀਜ਼ ਰਾਜ ਕੌਰ ਨੇ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ ਆ ਕੇ ਕੰਪਲੇਂਟ ਕੀਤੀ ਸੀ ਕਿ ਮੇਰਾ ਪਤੀ ਦਲਵੀਰ ਸਿੰਘ ਘਰ ਤੋਂ ਗਿਆ ਹੋਇਆ ਤੇ ਵਾਪਸ ਨਹੀਂ ਆਇਆ, ਇੱਕ ਦਿਨ ਪਹਿਲਾਂ 4 ਤਰੀਕ ਨੂੰ। ਉਸ ਨੂੰ ਲਗਾਤਾਰ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਇੱਕ ਖਾਸ ਇਨਫੋਰਮੇਸ਼ਨ ਹਾਸਲ ਹੋਈ ਕਿ 6 ਤਰੀਕ ਮਾਰਨਿੰਗ ਇੱਕ ਡੈੱਡ ਬੋਡੀ ਝਾੜੀਆਂ ਦੇ ਵਿੱਚ ਸੂਏ ਦੇ ਕਿਨਾਰੇ ਦੇ ਉੱਤੇ ਪਈ ਮਿਲੀ। ਜਦੋਂ ਪੁਲਿਸ ਪਾਰਟੀ ਨੇ ਜਾ ਕੇ ਦੇਖਿਆ ਤੇ ਉਹਨਾਂ ਦੇ ਘਰਦਿਆਂ ਨੂੰ ਬੁਲਾਇਆ, ਇਹ ਡੈੱਡ ਬੋਡੀ ਤਸਦੀਕ ਹੋਈ ਕਿ ਦਲਵੀਰ ਸਿੰਘ ਦੀ ਹੀ ਹੈਗੀ ਆ ਤੇ ਉਸਦੇ ਕਾਫੀ ਕੀੜੇ ਚੱਲੇ ਹੋਏ ਸੀਗੇ, ਕਾਫੀ ਮਾੜੀ ਹਾਲਤ ਦੇ ਵਿੱਚ ਡੈੱਡ ਬੋਡੀ ਪਈ ਸੀ। ਇਮੀਡੀਏਟਲੀ ਐਸਐਚਓ ਸਿਟੀ ਵੱਲੋਂ ਮੁਕੱਦਮਾ ਨੰਬਰ 179 6/9/2024 ਨੂੰ ਅੰਡਰ ਸੈਕਸ਼ਨ 103 ਬੀਐਨਐਸ ਦੇ ਵਿੱਚ ਦਰਜ ਕਰਕੇ ਤੇ ਮਾਣਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ ਗਿਆ। ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਗੌਰਵ ਤੂਰਾ ਜੀ ਵੱਲੋਂ, ਆਈਪੀਐਸ ਹੋਣਾਂ ਵੱਲੋਂ immediately DSP city, DSP D, incharge CIA ਤੇ ਐਸਐਚਓ ਸਿਟੀ ਤੇ ਟੈਕਨੀਕਲ ਸੈੱਲ ਦੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਪ੍ਰੋਪਰ ਦਿੱਤੇ ਗਏ ਕਿ ਇਸ ਮਰਡਰ ਨੂੰ ਹਰ ਇੱਕ ਕੋਸ਼ਿਸ਼ ਕਰਕੇ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਤੇ ਪੁਲਿਸ ਪਾਰਟੀ ਨੂੰ ਅੱਜ ਮਾਰਨਿੰਗ ਇਸ ਮਰਡਰ ਦੇ ਵਿੱਚ ਕਾਫੀ ਵੱਡੀ ਸਫਲਤਾ ਹਾਸਲ ਹੋਈ ਆ। ਇਸ ਦੇ ਵਿੱਚ ਦੋ ਦੋਸ਼ੀ ਸੀਗੇ। ਇੱਕ ਦਾ ਨਾਂ ਹੈਗਾ ਨਿਸ਼ਾਨ ਸਿੰਘ ਪੁੱਤਰ ਮੇਹਰ ਸਿੰਘ ਮਲੀਆ ਵਾਲਾ, ਥਾਣਾ ਸਦਰ ਦੇ ਵਿੱਚ ਪੈਂਦਾ ਹੈ। ਦੂਜਾ ਹੈਗਾ ਸਰਜੀਤ ਸਿੰਘ ਕਾਲਾ। ਇਹਨਾਂ ਦੋ ਨੂੰ ਅਰੈਸਟ ਕਰ ਲਿਆ ਗਿਆ ਆ ਤੇ ਫਰਦਰ ਇਨਵੈਸਟੀਗੇਸ਼ਨ ਔਨ ਗੋਇੰਗ। ਮਰਡਰ ਦਾ ਮੇਨ ਕਾਰਨ ਉਹਦੀ ਵਾਈਫ ਦੇ ਬਿਆਨ ਮੁਤਾਬਕ ਪਤਾ ਲੱਗਾ ਵੀ ਇਹ ਸਾਡਾ ਕੋਈ ਪਹਿਲੋਂ ਪੈਸਿਆਂ ਦਾ ਲੈਣ ਦੇਣ ਸੀਗਾ। ਇਹ ਜਿਹੜੇ ਬੰਦੇ ਸੀਗੇ, ਉਸ ਦਿਨ ਇਹਦਾ ਆਟੋ ਰਿਕਸ਼ਾ ਖੋਹ ਕੇ ਇਹ ਤੋਂ ਪੈਸਿਆਂ ਦੀ ਡਿਮਾਂਡ ਕਰ ਰਹੇ ਸੀਗੇ। ਜਦੋਂ ਪੈਸੇ ਨਹੀਂ ਦਿੱਤੇ ਤਾਂ ਹੱਥੋਂ ਪਾਈ ਹੋਣ ਦੇ ਲੱਗੇ ਤੇ ਉਹਨਾਂ ਨੇ ਉਸ ਦੀ ਧੌਣ ਦੇ ਵਿੱਚ ਚਾਕੂ ਨਾਲ ਦੋ ਵਾਰ ਕੀਤੇ ਤੇ ਮੁੜ ਕੇ ਜਦੋਂ ਉਹਨੇ ਇੱਕ ਬੰਦੇ ਨੂੰ ਫੜ ਲਿਆ ਤੇ ਇਹਨਾਂ ਨੇ ਉਹਦਾ ਚੁੰਨੀ ਦੇ ਨਾਲ ਗਲ ਘੁੱਟ ਕੇ ਮਾਰ ਦਿੱਤਾ ਤੇ ਮੁੜ ਕੇ ਝਾੜੀਆਂ ਦੇ ਵਿੱਚ ਸੁੱਟ ਕੇ ਡੈੱਡ ਬੋਡੀ ਨੂੰ ਆਟੋ ਨੂੰ ਲੈ ਕੇ ਅੰਮ੍ਰਿਤਸਰ ਵੇਚਣ ਚਲੇ ਗਏ। ਜਦੋਂ ਕਿਸੇ ਨੇ ਉਹਨਾਂ ਦਾ ਆਟੋ ਰਿਕਸ਼ਾ ਨਹੀਂ ਖਰੀਦਿਆ ਤੇ ਉਹਨਾਂ ਨੇ ਜਿਹੜੀਆਂ ਆਟੋ ਰਿਕਸ਼ੇ ਦੀਆਂ ਬੈਟਰੀਆਂ ਸੀਗੀਆਂ, ਉਹ ਵੇਚ ਦਿੱਤੀਆਂ। ਮੁੱਢਲੀ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਇਹ ਦੋਵੇਂ ਬੰਦੇ ਨੇ, ਇਹ ਬਹੁਤ ਜ਼ਿਆਦਾ ਨਸ਼ਾ ਕਰਨ ਦੇ ਆਦੀ ਨੇ ਤੇ ਇਹਨਾਂ ਬੰਦਿਆਂ ਦੇ ਉੱਪਰ, ਜਿਹੜਾ ਨਿਸ਼ਾਨ ਸਿੰਘ ਹੈ, ਇਸ ਦੇ ਉੱਪਰ ਐਨਡੀਪੀਐਸ ਐਕਟ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਤਿੰਨ ਕੇਸ ਰਜਿਸਟਰ ਨੇ। ਇਹਨਾਂ ਨੇ ਇਹ ਸਾਰਾ ਕੁਝ ਨਸ਼ੇ ਦੇ ਤੇ ਕੁਝ ਥੋੜ੍ਹੇ ਜਿਹੇ ਪੈਸਿਆਂ ਦੇ ਪੁਰਾਣੇ ਲੈਣ ਦੇਣ ਕਰਕੇ ਇਸ ਮਰਡਰ ਨੂੰ ਅੰਜਾਮ ਦਿੱਤਾ।
ਜਿਹੜੇ ਮਗਰ ਕੇਸ ਦਰਜ ਹੋਇਆ, ਗ੍ਰਿਫਤਾਰੀ ਹੋਈ ਆ ਜਾਂ ਕੋਈ ਉਹਨਾਂ ਦੇ ਉੱਤੇ ਜਿਹੜਾ ਸਿਰਫ ਕੇਸ ਦਰਜ ਹੋਇਆ, ਉਹਨਾਂ ਦੀ ਗ੍ਰਿਫਤਾਰੀ ਪਹਿਲਾਂ ਹੋਈ ਆ?
ਪਹਿਲੋਂ ਉਹ ਅਰੈਸਟ ਹੋਏ ਆ NDPS act ਦੇ ਕੇਸ ਦੇ ਵਿੱਚ ਨਿਸ਼ਾਨ ਸਿੰਘ, ਉਹ 21 ਦੇ ਵਿੱਚ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੋਇਆ ਹੈ ਜੀ। ਹੁਣ ਉਸ ਤੋਂ ਬਾਅਦ ਵਿੱਚ ਆਉਣ ਤੋਂ ਉਹ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਪਿਆ ਸੀਗਾ, ਜਿਹੜੀ ਉਹਨੇ ਮੁੱਢਲੀ ਪੁੱਛਗਿੱਛ 'ਚ ਦੱਸਿਆ ਆ। ਬਾਕੀ ਹੁਣ ਇਨਵੈਸਟੀਗੇਸ਼ਨ ਦੇ ਦੌਰਾਨ ਅੱਜ ਰਿਮਾਂਡ ਲਵਾਂਗੇ, ਆਫਟਰ ਰਿਮਾਂਡ ਜਿਹੜੀ ਚੀਜ਼ ਸਾਹਮਣੇ ਆਊਗੀ ਤੁਹਾਨੂੰ ਉਹਦੇ ਬਾਰੇ ਜਾਣੂ ਕਰਾ ਦਿੱਤਾ ਜਾਊਗਾ।
ਜਿਹੜਾ ਦੁਕਾਨਦਾਰਾਂ ਵੱਲੋਂ ਬੈਟਰੀਆਂ ਖਰੀਦੀਆਂ ਗਈਆਂ, ਉਹ ਦੁਕਾਨਦਾਰ ਸਰ ਕੋਈ ਉਹਨਾਂ ਵੱਲੋਂ ਕੋਈ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਹੋਰ ਵੀ ਕੋਈ ਸਮਾਨ ਚੋਰੀ ਦਾ ਖਰੀਦਿਆ ਲੱਗਾ?
ਇਹਨਾਂ ਨੇ ਹੁਣ ਆਪਣਾ ਦੱਸਿਆ ਆ ਜੀ ਵੀ ਅਸੀਂ ਫਲਾਨੇ ਬੰਦੇ ਨੂੰ ਬੈਟਰੀਆਂ ਦਿੱਤੀਆਂ ਸੀਗੀਆਂ। ਆਟੋ ਪੁਲਿਸ ਨੇ ਆਲਰੇਡੀ ਰਿਕਵਰ ਕਰ ਲਿਆ ਆ ਜੀ ਜਿਹੜਾ ਇਹ ਲੈ ਕੇ ਗਏ ਸੀਗੇ। ਜਲਦ ਹੀ ਇਹਨਾਂ ਦੀ ਪੁੱਛਗਿੱਛ ਤੋਂ ਜਿਹੜਾ ਬੰਦਾ ਅੱਗੇ ਟਰੇਸ ਹੋਊਗਾ, ਉਹਦੇ ਫਰਦਰ ਵੀ ਕਾਰਵਾਈ ਅਮਲ 'ਚ ਲਿਆਤੀ ਜਾਊਗੀ ਜੀ।
ਜੀ ਸਾਹਿਬ, ਜਿਹੜਾ ਮਰਡਰ ਸੀ ਇਹ ਦਿਨ ਦਾ ਸੀ ਜਾਂ ਰਾਤ ਦਾ ਇੰਸੀਡੈਂਟ?
ਇਹ ਬਹੁਤ ਅਰਲੀ ਮਾਰਨਿੰਗ ਦਾ ਮਰਡਰ ਸੀਗਾ ਜੀ। ਇਹ ਬੰਦੇ ਆਪਣੇ ਘਰੋਂ ਨਿਕਲੇ ਨੇ ਤਾਂ ਉਹ ਬੰਦਾ ਵੀ ਅਰਲੀ ਮਾਰਨਿੰਗ ਕੋਈ 6:30 ਵਜੇ ਆਪਣੇ ਘਰੋਂ ਆਟੋ ਲੈ ਕੇ ਨਿਕਲਿਆ ਸੀਗਾ। ਇਹਨਾਂ ਨੇ ਉਹਦੇ ਕੋਲੋਂ ਆਟੋ 'ਤੇ ਜਾਣ ਲਈ ਕਿਤੇ ਲਿਫਟ ਲਈ ਤੇ ਆਪਣੇ ਮੂੰਹ ਬੰਨ੍ਹ ਲਏ ਕਿ ਇਹ ਬੰਦਾ ਸਾਡੀ ਪਛਾਣ ਨਾ ਕਰ ਸਕੇ। ਤੇ ਜਿਹੜੇ ਕੁਝ ਮੁੱਢਲੇ ਸੀਸੀਟੀਵੀ ਕੈਮਰੇ ਧਿਆਨ ਵਿੱਚ ਆਏ ਸੀ, ਉਹਨਾਂ ਵਿੱਚ ਵੀ ਇਹਨਾਂ ਦਾ ਫੇਸ ਕਵਰ ਆਇਆ ਸੀਗਾ।
Thank you sir.